ਹਾਂਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ Gurudwara Sri Manji Sahib, ਪਿੰਡ Mullowal, ਜ਼ਿਲ੍ਹਾ Sangrur. ਇਹ Gurudwara ਇਤਿਹਾਸਕ ਅਸਥਾਨ ਜਦੋਂ ਆਪਾਂ ਬਰਨਾਲੇ ਤੋਂ ਧੂਰੀ ਨੂੰ ਜਾਂਦੇ ਹਾਂ, ਉਹ ਰੋਡ ਤੇ ਪਿੰਡ Mullowal ਵਿਖੇ ਸਥਿਤ ਹੈ। ਲਓ ਜੀ, ਆਪਾਂ ਪਹੁੰਚ ਗਏ Gurudwara Sri Manji Sahib ਤੇ ਇੱਥੋਂ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਇਤਿਹਾਸ ਦੇ ਮੁਤਾਬਕ ਸਤਾਰਾਂ ਸੌ ਵੀਹ ਈਸਵੀ ਵਿੱਚ ਇਸ ਸਥਾਨ ਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ Guru ਤੇਗ ਬਹਾਦਰ ਸਾਹਿਬ ਜੀ ਆਏ ਤੇ ਇੱਥੇ ਉਹਨਾਂ ਨੇ ਇੱਕ ਦਰਖਤ ਦੇ ਥੱਲੇ ਇੱਕ ਛਪੜੀ ਦੇ ਕੋਲ ਆਪਣਾ ਆਸਣ ਲਾਇਆ। ਇਲਾਕੇ ਦੀਆਂ ਸੰਗਤਾਂ Guru ਸਾਹਿਬਾਨ ਜੀ ਨੂੰ ਮਿਲਣ ਤੇ ਦਰਸ਼ਨ ਦਿਦਾਰੇ ਕਰਨ ਆਈਆਂ। ਇਲਾਕੇ ਦਾ ਇੱਕ ਗੋਵਿੰਦਾ ਚੌਧਰੀ ਸੀ, ਜੋ ਕਿ ਬਹੁਤ ਹੰਕਾਰੀ ਸੀ। ਉਹ Guru ਸਾਹਿਬ ਜੀ ਨੂੰ Guru ਸਾਹਿਬਾਨ ਜੀ ਨੂੰ ਮਿਲਣ ਨਹੀਂ ਆਇਆ। ਜਦੋਂ ਇਸ ਗੱਲ ਦਾ ਪਤਾ ਗੋਵਿੰਦੇ ਦੀ ਪਤਨੀ ਨੂੰ ਲੱਗਦਾ ਗਾ, ਤਾਂ ਗੋਵਿੰਦੇ ਦੀ ਪਤਨੀ ਗੋਵਿੰਦੇ ਨੂੰ ਕਹਿੰਦੀ ਹੈ ਕਿ ਤੈਨੂੰ ਪਤਾ ਵੀ ਹੈ ਤੂੰ ਜਿਸ ਦਾ ਅਪ ਅਪਮਾਨ ਕੀਤਾ ਹੈ ਉਹ ਕੌਣ ਨੇ? ਗੋਵਿੰਦੇ ਦੀ ਪਤਨੀ ਗੋਵਿੰਦੇ ਨੂੰ ਦੱਸਦੀ ਹੈ ਕਿ ਉਹ Guru ਨਾਨਕ ਦੇਵ ਜੀ ਦੀ ਨੌਵੀਂ ਜੋਤ ਨੇ। ਜਦੋਂ ਇਸ ਗੱਲ ਦਾ ਪਤਾ ਗੋਵਿੰਦੇ ਨੂੰ ਲੱਗਦਾ ਗਾ, ਤਾਂ ਦੂਸਰੇ ਪਾਸੇ Guru ਸਾਹਿਬਾਨ ਜੀ ਨੇ ਸੱਤ ਨੰਬਰਦਾਰ ਬੁਲਾ ਕੇ ਗੋਵਿੰਦੇ ਚੌਧਰੀ ਦੇ ਸਾਹਮਣੇ ਉਹ ਸੱਤੇ ਨੰਬਰਦਾਰਾਂ ਨੂੰ ਮਾਣ ਬਖਸ਼ਿਆ ਤੇ ਪੱਗਾਂ ਬਖਸ਼ੀਆਂ ਤੇ ਗੋਵਿੰਦੇ ਚੌਧਰੀ ਦਾ ਹੰਕਾਰ ਤੋੜਿਆ। ਉਸ ਤੋਂ ਬਾਅਦ Guru ਸਾਹਿਬਾਨ ਜੀ ਨੇ ਇਤਿਹਾਸ ਦੇ ਮੁਤਾਬਕ ਜੋ ਸਰੋਵਰ ਤੁਸੀਂ ਦਰਸ਼ਨ ਕਰ ਰਹੇ ਹੋ, ਉਹ ਸਾਹਮਣੇ ਦਰਬਾਰ ਸਾਹਿਬ ਬਣਿਆ ਹੋਇਆ ਸਾਹਮਣੇ, ਤੇ ਉਸ ਸਥਾਨ ਤੇ Guru ਸਾਹਿਬਾਨ ਜੀ ਨੇ ਆਪਣੇ ਹੱਥੀਂ ਇੱਕ ਇੱਟ ਤੇ ਇੱਕ ਓਂਕਾਰ ਲਿਖ ਕੇ ਇੱਥੇ ਇੱਟਾਂ ਦੱਬਤੀਆਂ ਸੀ ਤੇ ਇੱਕ ਆਪਣੇ ਹੱਥੀਂ Manjisahib ਬਣਾਇਆ ਸੀ, ਜੋ ਕਿ ਹੁਣ ਦਰਬਾਰ ਸਾਹਿਬ ਦੇ ਵਿੱਚ ਸ਼ੋਭਿਤ ਹੈ। ਜਦੋਂ Gurudwara Sri Manji Sahib ਦੀ ਉਸਾਰੀ ਕਰਨ ਲੱਗੇ ਤਾਂ ਇੱਥੋਂ ਪਟਾਈ ਕੀਤੀ ਗਈ ਤੇ ਉਹ ਜੋ ਜਿਸ ਇੱਟ ਤੇ Guru ਤੇਗ ਬਹਾਦਰ ਸਾਹਿਬ ਜੀ ਨੇ ਇੱਕ ਓਂਕਾਰ ਲਿਖਿਆ ਸੀ, ਉਹ ਇੱਟਾਂ ਨਿਕਲੀਆਂ ਤਾਂ ਜੋ ਹੁਣ ਦਰਬਾਰ ਸਾਹਿਬ ਦੇ ਵਿੱਚ ਸ਼ੋਭਿਤ ਨੇ। ਉਸ ਤੋਂ ਬਾਅਦ Guru ਸਾਹਿਬਾਨ ਜੀ ਪਿੰਡ Mullowal ਵਿਖੇ ਚਲੇ ਗਏ। ਉੱਥੇ ਜਾ ਕੇ Guru ਸਾਹਿਬਾਨ ਜੀ ਨੇ ਜਲ ਛਕਣ ਦੀ ਇੱਛਾ ਪ੍ਰਗਟ ਕੀਤੀ। ਜਲ ਲੈਣ ਲਈ ਸੰਗਤ ਨੇੜੇ ਦੇ ਪਿੰਡ ਚਲੀ ਗਈ ਤੇ ਬਹੁਤ ਸਮਾਂ ਲੱਗ ਗਿਆ। ਜਦੋਂ Guru ਸਾਹਿਬਾਨ ਜੀ ਨੇ ਇਹ ਗੱਲ ਪੁੱਛੀ ਕਿ ਵੀ ਬਹੁਤ ਸਮਾਂ ਲੱਗ ਗਿਆ, ਵੀ ਜਲ ਲਿਆਉਣ 'ਚ ਇੰਨੀ ਦੇਰ ਕਿਉਂ, ਤਾਂ ਸੰਗਤਾਂ ਨੇ ਹੱਥ ਜੋੜ ਕੇ Guru ਸਾਹਿਬਾਨ ਜੀ ਨੂੰ ਕਿਹਾ ਕਿ ਇਸ ਖੂਹ ਦਾ ਪਾਣੀ, ਇਲਾਕੇ ਦਾ ਪਾਣੀ ਪੀਣ ਯੋਗ ਨਹੀਂ ਹੈ। ਤਾਂ Guru ਸਾਹਿਬਾਨ ਜੀ ਨੇ ਸੰਗਤਾਂ ਨੂੰ ਕਿਹਾ ਵੀ ਤੁਸੀਂ ਗੁੱਠ ਗੁੜ ਇਕੱਠਾ ਕਰੋ। ਤਾਂ Guru ਸਾਹਿਬਾਨ ਜੀ ਨੇ ਗੁੜ ਉਸ ਖੂਹ ਦੇ ਵਿੱਚ ਪਾਇਆ ਤਾਂ ਮਿੱਠਾ ਪਤਾਲ ਬਣਾਇਆ ਤੇ ਪਾਣੀ ਪੀਣ ਯੋਗ ਬਣਾਇਆ, ਜਿੱਥੇ ਹੁਣ Gurudwara ਸਾਹਿਬ ਮਿੱਠਾ ਖੂਹ ਬਣਿਆ ਹੋਇਆ ਅਤੇ ਨਾਲ ਹੀ Gurudwara ਬਿਸਤਰਾ ਸਾਹਿਬ ਆ, ਜਿੱਥੇ ਗੋ ਗੋਬਿੰਦੇ ਚੌਧਰੀ ਦਾ ਹੰਕਾਰ ਤੋੜਿਆ ਸੀ ਅਤੇ ਇਲਾਕੇ ਦੇ ਨੰਬਰਦਾਰਾਂ ਨੂੰ ਮਾਣ ਬਖਸ਼ਿਆ ਅਤੇ ਗਰੀਬਾਂ ਨੂੰ ਮਾਣ ਬਖਸ਼ਿਆ ਅਤੇ ਪੰਚਾਇਤਾਂ ਨੂੰ ਬਲ ਬਖਸ਼ਿਆ ਸੀਗਾ। ਇੱਥੇ ਸਾਲ ਬਾਅਦ ਤੇਰ੍ਹਾਂ, ਚੌਦਾਂ, ਪੰਦਰਾਂ ਪੋਹ ਨੂੰ ਬਹੁਤ ਵੱਡਾ ਜੋੜ ਮੇਲਾ ਮਨਾਇਆ ਜਾਂਦਾ ਗਾ। ਵੈਸੇ ਮੱਸਿਆ ਨੂੰ ਬਹੁਤ ਜ਼ਿਆਦਾ ਵੀ ਇੱਥੇ ਸੰਗਤਾਂ ਇਕੱਠ ਹੁੰਦੀਆਂ ਨੇ। ਇਤਿਹਾਸ ਦੇ ਮੁਤਾਬਕ ਜਦੋਂ ਵੀ ਇਸ ਇਲਾਕੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕੋਈ ਵੀ ਪੀੜ, ਕੋਈ ਦੁੱਖ ਤਕਲੀਫ ਹੁੰਦੀ ਆ, ਤਾਂ ਇਲਾਕੇ ਦੇ ਨੰਬਰਦਾਰ, ਇਲਾਕੇ ਦੀਆਂ ਪੰਚਾਇਤਾਂ ਇਕੱਠੀਆਂ ਹੋ ਕੇ ਇਸ Gurudwara ਸਾਹਿਬ ਵਿਖੇ ਅਰਦਾਸ ਕਰਦੀਆਂ ਨੇ ਅਤੇ ਉਹਨਾਂ ਦੇ ਦੁੱਖ ਦੂਰ ਹੁੰਦੇ ਨੇ ਅਤੇ ਸੰਗਤਾਂ ਬਹੁਤ ਸ਼ਰਧਾ ਅਤੇ ਪ੍ਰੇਮ ਦੇ ਨਾਲ ਇੱਥੇ ਦਰਸ਼ਨ ਅਤੇ ਸੇਵਾ ਕਰਦੀਆਂ ਨੇ। ਇਤਿਹਾਸ ਦੇ ਮੁਤਾਬਕ ਸਤਾਰਾਂ ਸੌ ਇਕਾਹਠ ਈਸਵੀ ਵਿੱਚ ਦਸਵੇਂ ਪਿਤਾ ਸਾਹਿਬ ਸ੍ਰੀ Guru Gobind Singh ji ਇਸ ਅਸਥਾਨ 'ਤੇ ਆਪਣੇ ਪਿਆਰੇ ਸਿੱਖ ਨੂੰ ਮਿਲਣ ਆਏ ਸੀ। ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖੋ ਜੀ। ਆਜੋ ਹੁਣ ਆਪਾਂ ਤੁਹਾਨੂੰ ਕਰਵਾਉਣੇ ਆ ਹੁਣ ਦਰਸ਼ਨ ਮੇਲਾ, ਤੇ ਵੀਡੀਓ ਪੂਰੀ ਦੇਖੋ ਜ਼ਰੂਰ ਜੀ। ਲਓ ਜੀ, ਆਪਾਂ ਹੁਣ ਆ ਗਏ ਨਮਸਕਾਰ ਕਰਕੇ ਬਾਹਰ, ਨਮਸਕਾਰ ਕਰਕੇ ਬਾਹਰ, ਤੇ ਇੱਧਰ ਚੱਲਦਾ ਲੰਗਰ ਸੰਤ ਬਾਬਾ ਰਣਜੀਤ ਸਿੰਘ ਜੀ ਲੰਗਰ ਕਮੇਟੀ। ਤੇ ਹੁਣ ਆਪਾਂ ਛਕਦੇ ਹਾਂ ਲੰਗਰ। ਇਹ ਸੰਗਤਾਂ ਆਈਆਂ ਟਰਾਲੀਆਂ, ਇੱਧਰ ਚੱਲਦੇ ਲੰਗਰ ਜੀ। ਪਿੰਡ Mullowal, ਰਣੀਕੇ, ਧੂਰੀ, ਇਹ ਸਾਰੇ ਪਿੰਡਾਂ ਵੱਲੋਂ ਇਹ ਲੰਗਰ ਲਾਇਆ ਜਾਂਦਾ। ਬਹੁਤ ਜ਼ਿਆਦਾ ਰਸ ਆ ਅਤੇ ਆਪਾਂ ਛਕਦੇ ਹਾਂ ਲੰਗਰ, ਫਿਰ ਤੁਹਾਨੂੰ ਦਿਖਾਉਣੇ ਆ ਅੱਗੇ ਜੋੜ ਮੇਲੇ ਦੀਆਂ ਰੌਣਕਾਂ।
ਬੰਨ ਕੇ ਦਸਤਾਰ ਕੇਸਰੀ ਜੋਗੀ ਹੇਮਕੁੰਟ ਦੇ ਮਾਲਕ ਨੇ ਦੁਨੀਆ ਦੇ, ਭਗਤੀ ਨਾਲ ਸ਼ਕਤੀ ਪਾਉਣੀ ਕੰਮ ਨਹੀਂ ਇਹ ਦੁਨੀਆ ਦੇ, ਕਰਮਾਂ ਨਾਲ ਮੇਰਾ ਰਿਹਾ ਏ ਦਿਲ ਘਬਰਾ, ਤੇਰੀ ਦੇਖ ਜਵਾਨੀ ਰੰਗਲੀ, ਤੇਰੀ ਦੇਖ ਜਵਾਨੀ ਰੰਗਲੀ, ਮੈਂ ਚਾਹੁੰਦਾ ਜਾਬਤਾ। ਆਓ ਦੇਖ ਸਾਹਮਣੇ ਖਲੋਤੀ ਚਰਖੜੀ ਤੇ ਫਾਂਸੀ।
ਪਾਵੇ।
ਤੇ ਬਲ ਦਿੰਦੀ ਐ ਤੇਜ਼ ਤਲਵਾਰ ਸਿੱਖੀ, ਤੇ ਦਾਸੀ ਸਦੀ ਮੰਗਦੀ ਸੰਗਦੀ ਨਾ, ਤੇ ਵਾਰ ਦਿੰਦੀ ਐ ਕੁੱਲ ਪਰਿਵਾਰ ਸਿੱਖੀ, ਬੰਦ ਬੰਦ ਕੱਟੇ। ਕਿ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓਗੇ, ਮੈਂ ਤਾਂ ਕੌਮ ਦੇ ਲੇਖੇ, ਪੰਥ ਦੇ ਲੇਖੇ ਸਾਰਾ ਸਰਬੰਸ ਹੀ ਵਾਰ ਦਿਆਂਗਾ। ਦੂਜੀ ਗੱਲ, ਸਮਾਂ ਭਾਵੇਂ ਔਖਾ ਹੋਵੇ, ਸਮਾਂ ਭਾਵੇਂ ਸੌਖਾ ਹੋਵੇ, ਪੰਥ ਖਾਲਸਾ ਮੈਨੂੰ Guru ਦੇ ਰੂਪ ਵਿੱਚ ਹੁਕਮ ਕਰੇਗਾ, ਮੈਂ ਸਿਰ ਮੱਥੇ ਮੰਨਾਂਗਾ। ਕਲਗੀ ਵਾਲੇ ਪਾਤਸ਼ਾਹ ਪੰਜੇ।